ਜੀ, ਪਹਿਲੀ Punjaban ਜਿਹਨੂੰ ਮੈਂ ਸੱਦਾ ਦੇਣ ਜਾ ਰਹੀ ਹਾਂ, ਅਮਨਦੀਪ ਕੌਰ ਬਾਠ।
ਆਓ ਜੀ।
ਸਵਾਲ ਚੱਕੋ ਜੀ।
ਵਾਹ ਅਮਨਦੀਪ ਜੀ, ਹੁਣ ਦੇਖਦੇ ਹਾਂ ਕਿ ਤੁਹਾਨੂੰ ਸਵਾਲ ਕੀ ਆਉਂਦਾ ਹੈ, ਜਵਾਬ ਤੁਸੀਂ ਕੀ ਦਿੰਦੇ ਆ, ਫਿਰ ਬੋਲੀ ਕਿਹੜੇ ਸ਼ਬਦ ਤੇ ਪਾਉਣੇ ਆ। ਇਹ ਮਾਈਕ ਲਓ, ਇਹ ਤੁਹਾਡੇ ਵਾਸਤੇ ਆ,
ਜੀ, ਸਵਾਲ ਬਹੁਤ ਸੌਖੇ ਹੀ ਹੋਣੇ ਆ, ਕਿਉਂਕਿ ਤੁਸੀਂ ਜੇ ਇੰਨਾ ਟੈਲੈਂਟ ਰੱਖਦੇ ਹੋ ਆਪਣੇ ਆਪ 'ਚ ਤੇ ਜਵਾਬ ਦੇਣੇ ਕਿਤੇ ਮੁਸ਼ਕਿਲ ਨਹੀਂ ਹੈ ਤੁਹਾਡੇ ਵਾਸਤੇ।
ਬਿਲਕੁਲ ਘਬਰਾਉਣਾ ਨਹੀਂ। ਹਾਂ, ਸਾਡੇ ਜੱਜ ਸਾਹਿਬਾਨਾਂ ਨੇ ਬੜੇ ਸੌਖੇ ਸੌਖੇ ਸਵਾਲ ਭੇਜੇ ਹੋਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡੀਆਂ ਜਿਹੜੀਆਂ ਮੁਟਿਆਰਾਂ ਇਹ ਜਿਸ ਤਰੀਕੇ ਨਾਲ Punjabi ਵਿਰਾਸਤ ਨਾਲ ਜੁੜੀਆਂ, ਸੱਭਿਆਚਾਰ ਨਾਲ ਜੁੜੀਆਂ, ਇਹ ਜਵਾਬ ਦੇ ਦੇਣਗੀਆਂ।
ਅਮਨਦੀਪ ਜੀ, ਤੁਹਾਨੂੰ ਸਵਾਲ ਜਿਹੜਾ ਬਹੁਤ ਹੀ ਸੌਖਾ ਆਇਆ ਜੀ, ਮਾਂ ਬੋਲੀ ਕਿਸ ਨੂੰ ਕਹਿੰਦੇ ਹਨ?
ਵਾਹ, ਮਾਂ ਬੋਲੀ ਕਿਸ ਨੂੰ ਕਹਿੰਦੇ ਆ?
ਜੋ ਆਪਾਂ ਆਪਣੇ ਜੰਮਣ ਵੇਲੇ ਆਪਣੇ ਘਰ ਵਿੱਚ ਸਿੱਖਦੇ ਹਾਂ, ਆਪਣੇ ਜੋ ਕਲਚਰ ਨੂੰ ਰੀਪ੍ਰਜੈਂਟ ਕਰਦੀ ਹੈ, ਉਸਨੂੰ ਆਪਾਂ ਮਾਂ ਬੋਲੀ ਕਹਿੰਦੇ ਹਾਂ, ਜੋ ਆਪਾਂ ਆਪਣੇ ਪਰਿਵਾਰ 'ਚ ਰਹਿ ਕੇ ਆਪਣੇ ਸੱਭਿਆਚਾਰ ਵਿੱਚ ਸਿੱਖਦੇ ਹਾਂ।
ਵਾਹ, ਜਿਹੜੀ ਉਹਨੂੰ ਅਸੀਂ ਮਾਂ ਬੋਲੀ ਕਹਿੰਦੇ ਆ।
ਹਾਂਜੀ ਹਾਂਜੀ।
ਜੱਜ ਸਾਹਿਬਾਨ ਦੇਖਣਗੇ ਕਿਸ ਤਰੀਕੇ ਨਾਲ ਤੁਸੀਂ ਜਵਾਬ ਦਿੱਤਾ, ਕਿੰਨਾ ਸਹੀ ਕਿੰਨਾ ਗਲਤ, ਤੇ ਆਪਾਂ ਬੋਲੀ ਵੀ ਪਾਉਣੀ ਆ ਇੱਕ ਸ਼ਬਦ
ਬਿਲਕੁਲ,
ਹਾਂਜੀ ਜ਼ਰੂਰ।
ਤੇ। ਵਾਹ, ਬੋਲੀਆਂ ਪਾਉਣੇ ਆ ਵੈਸੇ ਤੁਸੀਂ?
ਹਾਂਜੀ, ਬਹੁਤ ਵਾਰ।
ਫਿਰ ਤਾਂ ਤੁਹਾਨੂੰ ਕੋਈ ਔਖ ਨਹੀਂ ਲੱਗਣੀ, ਬੋਲੀਆਂ ਤੁਸੀਂ ਆਪਦੇ ਕੋਲੋਂ ਵੀ ਕੱਢ ਲੈਣੀਆਂ।
ਹਾਂਜੀ ਸਰ।
ਬੋਲੀ ਆ ਤਵੀਤ ਤੇ। ਤਵੀਤ ਕੀ ਹੁੰਦਾ?
ਤਵੀਤ ਸਰ ਜਿਹੜੇ ਆਪਣੇ ਪਾਉਂਦੇ ਹੁੰਦੇ ਆ ਨਜ਼ਰ ਤੋਂ।
ਫਿਰ ਬੋਲੀ ਵੀ ਪੈ ਬੜੀ ਖੂਬਸੂਰਤ ਬੋਲੀ ਆ ਇਹ।
ਹਾਂਜੀ, ਨਿਰਮਲ
ਉਹ ਜੱਜ ਪਾਉਣ ਨੂੰ ਫਿਰਦੇ ਆ, ਡੋਲੀ ਡੋਲੀ ਮੈਡਮ ਪਾਉਣ ਨੂੰ ਫਿਰਦੇ ਆ, ਪਹਿਲਾਂ ਪਾ ਦਿਓ।
ਕਿਉਂਕਿ ਉਹਨਾਂ ਕੋਲ ਤੇ ਬੋਲੀਆਂ ਦਾ ਖੂਹ ਹੈ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਵਾਹ ਵਾਹ ਵਾਹ, ਡੋਲੀ ਡੋਲੀ ਮੈਡਮ ਹੱਸ ਰਹੇ ਆ।
ਕਿਆ ਬਾਤ ਹੈ, ਜਾਂਦੇ ਜਾਂਦੇ ਯਾਦ ਆ ਹੀ ਗਈ ਹੈ ਬੋਲੀ।
ਵਾਹ ਵਾਹ ਵਾਹ, ਬਹੁਤ ਅੱਛਾ, ਬਹੁਤ ਅੱਛਾ ਜੀ, ਬਹੁਤ ਬਹੁਤ ਸ਼ੁਕਰੀਆ
ਹਾਂਜੀ ਸਰ, ਮੂੰਹ ਤੇ ਹੀ ਸੀ।
ਸ਼ੁਕਰੀਆ ਅਮਨਦੀਪ।
Thank.
ਜੀ।